ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੋਹੜੀ ਦੀਆਂ ਸਾਰੇ ਮੇਰੇ ਵੀਰਾਂ ਨੂੰ ਅੱਜ ਜੀਵਨ ਜਾਗ੍ਰਿਤੀ ਨਸ਼ਾ ਛਡਾਊ ਕੇਂਦਰ ਵਿੱਚ ਹਰ ਸਾਲ ਦੀ ਤਰ੍ਹਾਂ ਵੀਰਾਂ ਨਾਲ ਹੀ ਲੋਹੜੀ ਮਨਾਉਂਦੇ ਆਂ। ਕਹਿਣ ਦਾ ਮਤਲਬ ਵੀ ਹਰ ਤਿਉਹਾਰ ਮਨਾਉਂਦੇ ਆਂ, ਇਸੇ ਕਰਕੇ ਵੀ ਇਹ ਵੀਰ ਇਹ ਮਹਿਸੂਸ ਨਾ ਕਰਨ ਵੀ ਅੱਜ ਅਸੀਂ ਘਰੇ ਹੁੰਦੇ ਤੇ ਜਾਂ ਭੁੱਗਾ ਬਾਲਦੇ, ਆਪਾਂ ਗੁੱਡੀਆਂ ਉਡਾਉਂਦੇ, ਉਹ ਖਾਂਦੇ, ਆਹ ਖਾਂਦੇ। ਚਲੋ, ਇਹ ਚੀਜ਼ਾਂ ਸਾਰੀ ਜ਼ਿੰਦਗੀ ਬੰਦੇ ਦੇ ਨਾਲ ਹੀ ਆ। ਜੇ ਅੱਜ ਇਹਨਾਂ ਨੂੰ ਇੱਕ ਸਾਲ ਲੋਹੜੀ ਦਾ ਤਿਉਹਾਰ ਸਾਡੇ ਨਾਲ ਮਨਾ ਲਿਆ ਤੇ ਕੋਈ ਵੱਡੀ ਗੱਲ ਨਹੀਂ, ਕਿਉਂਕਿ ਜੀਂਦਿਆਂ ਦੇ ਮੇਲੇ ਆ ਤੇ ਜੱਗ ਜਿਉਂਦਿਆਂ ਦੇ ਮੇਲੇ ਆ। ਜੇ ਅੱਜ ਪਰਮਾਤਮਾ ਨੇ ਇਹਨਾਂ ਨੂੰ ਇੱਕ ਨਵਾਂ ਜੀਵਨ ਦਿੱਤਾ ਤੇ ਅੱਜ ਸੋਫੀ ਲੋਹੜੀ ਵੇਖਣ ਡਏ ਆ। ਇਹਨਾਂ ਦੀ ਜ਼ਿੰਦਗੀ 'ਚ ਮੇਰੇ ਖਿਆਲ ਨਾਲ ਕਿੰਨੀਆਂ ਲੋਹੜੀਆਂ ਨਸ਼ੇ ਨਾਲ ਹੀ ਨਿਕਲੀਆਂ। ਅੱਜ ਪਹਿਲੀ ਲੋਹੜੀ ਜਦੋਂ ਦਾ ਇਹ ਨਸ਼ਾ ਕਰਨ ਡਏ ਆ, ਇਹ ਪਹਿਲੀ ਲੋਹੜੀ ਇਹਨਾਂ ਨੇ ਸੋਫੀ ਆਪਣੀ ਪਰਿਵਾਰ, ਕਿਉਂਕਿ ਇਹ ਸਾਡਾ ਪਰਿਵਾਰ ਆ, ਅਸੀਂ ਆਪਣੇ ਪਰਿਵਾਰ 'ਚ ਅੱਜ ਸਾਰੇ ਸੋਫੀ ਲੋਹੜੀ ਮਨਾ ਰਹੇ ਆ ਤੇ ਪਤਾ ਲੱਗ ਰਿਹਾ ਵੀ ਅੱਜ ਭੁੱਗਾ ਬਾਲਿਆ ਤੇ ਇਹਦਾ ਮਤਲਬ ਕੀ ਆ। ਵੀ ਲੋਹੜੀ ਕੱਲੀ ਇਹ ਤੇ ਨਹੀਂ ਹੁੰਦੀ ਵੀ ਪੈਗ ਲਾਓ, ਮੀਟ ਮੁਰਗੇ ਖਾਓ ਤੇ ਗੁੱਡੀਆਂ ਉਡਾਓ ਤੇ ਇਹੀ ਲੋਹੜੀ ਆ। ਲੋਹੜੀ ਇਹ ਆ ਵੀ ਪਰਿਵਾਰ 'ਚ ਬਹਿ ਕੇ ਆਪਣੀ ਤੇ ਕੁੱਲ ਦੁਨੀਆ ਦੀ ਸੁੱਖ ਮੰਗੀਏ। ਇਹ ਤਿਉਹਾਰ ਦੁਨੀਆ ਭੁੱਲਦੀ ਜਾਂਦੀ ਆ ਤੇ ਨਸ਼ੇ ਵੱਧਦੇ ਜਾਂਦੇ ਆ। ਤੇ ਮੈਂ ਅੱਜ ਇਹਨਾਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਵੀ ਆਉਂਦੀਆਂ ਲੋਹੜੀਆਂ, ਨਵੇਂ ਸਾਲ, ਦੀਵਾਲੀਆਂ, ਇਹ ਜਿੰਨੇ ਕੁ ਆਹ ਚਿਹਰੇ ਮੇਰੇ ਕੋਲ 20 ਕੁ, ਪਰਮਾਤਮਾ ਨੇ ਹੁਕਮ ਕੀਤਾ ਵੀ ਇਹਨਾਂ ਦੀ ਜ਼ਿੰਦਗੀ ਬਚਾਵਾਂ। ਤੇ ਮੈਂ ਇਹਨਾਂ ਨੂੰ ਸਾਰਿਆਂ ਨੂੰ ਅੱਜ ਕਹਿੰਦਾ ਹਾਂ ਵੀ ਜੇ ਵਾਕਈ ਤੁਹਾਨੂੰ ਅੱਜ ਇਹ ਅਹਿਸਾਸ ਆ ਵੀ ਅਸੀਂ ਪਰਿਵਾਰਾਂ ਦੇ ਨਾਲ ਹੁੰਦੇ, ਤੇ ਪਰਿਵਾਰਾਂ ਨੂੰ ਵੀ ਇਹ ਗੱਲ ਬੜੀ ਮਹਿਸੂਸ ਹੁੰਦੀ ਆ ਵੀ ਅੱਜ ਇਹ ਜੀ ਸਾਡੇ ਵਿੱਚ ਹੁੰਦੇ। ਤੇ ਮੈਂ ਇਹ ਕਹਿਣਾ ਚਾਹੁੰਦਾ ਹਾਂ, ਜੇ ਅੱਜ ਜੀਂਦੇ ਆ ਤੇ ਤੁਹਾਡੇ ਵਿੱਚ ਹੀ ਜਾਣੇ ਆ। ਜੇ ਇਹ ਮਰ ਗਏ ਹੁੰਦੇ ਕੋਈ ਟੀਕਾ ਲਾ ਕੇ, ਤੇ ਸ਼ਾਇਦ ਅੱਜ ਇਹ ਲੋਹੜੀ ਉਹਨਾਂ ਦੀ ਹੋਣੀ ਨਹੀਂ। ਤੇ ਜੇ ਪ੍ਰਮਾਤਮਾ ਨੇ ਚਾਹਿਆ ਤੇ ਪੂਰੀ ਜ਼ਿੰਦਗੀ ਇਹਨਾਂ ਨੇ ਸਵਾਸ ਇਹਨਾਂ ਦੇ ਚੱਲਣੇ ਆ ਤੇ ਬਿਨਾਂ ਨਸ਼ੇ ਤੋਂ ਹਰ ਲੋਹੜੀ ਇਹ ਆਪਣੀ ਘਰ 'ਚ ਮਨਾਉਣ। ਐਰਕੀ ਇਹਨਾਂ ਵੀਰਾਂ ਨੂੰ ਇੱਥੇ ਆਪਣੀ ਜ਼ਿੰਦਗੀ ਦੀ ਸੋਫੀ ਲੋਹੜੀ ਮਨਾਉਣ ਤੇ ਬਹੁਤ ਬਹੁਤ ਸ਼ੁਭਕਾਮਨਾ ਵੀਰੋ ਤੁਹਾਨੂੰ ਸਾਰਿਆਂ ਨੂੰ। ਤੇ ਪਰਮਾਤਮਾ ਕਰੇ ਤੁਸੀਂ ਹਰ ਲੋਹੜੀ ਆਪਣੀ ਘਰੇ ਆਪਣੇ ਬੱਚਿਆਂ ਨਾਲ, ਆਪਣੇ ਮਾਂ ਪਿਓ ਨਾਲ, ਆਪਣੇ ਜੀਵਨ ਸਾਥੀ ਨਾਲ ਮਨਾਓ ਤੇ ਐਦਾਂ ਹੀ ਜਿੱਦਾਂ ਆਹ ਸੋਫੀ ਕੱਢੀ ਆ, ਸਾਰੀ ਜ਼ਿੰਦਗੀ ਬਿਨਾਂ ਨਸ਼ੇ ਤੋਂ ਇਹਨਾਂ ਦੀ ਲੋਹੜੀ ਹੋਵੇ। ਹਰ ਤਿਉਹਾਰ ਤੇ ਹਰ ਦਿਨ ਬੰਦੇ ਨੂੰ ਖੁਸ਼ ਰਹਿਣਾ ਚਾਹੀਦਾ ਹੈ। ਇਹ ਕੋਈ ਲੋਹੜੀ ਅੱਜ ਮੁੱਕ ਗਈ, ਇਹਦਾ ਮਤਲਬ ਇਹ ਨਹੀਂ ਵੀ ਇੱਕ ਤਿਉਹਾਰ ਆ ਇਹ। ਖੁਸ਼ੀ ਤੇ ਹਰ ਦਿਨ ਚਾਹੀਦੀ ਸਾਨੂੰ।
ਤੇ ਆਪਾਂ ਇੱਕ ਦਿਨ ਦੇ ਕੇ ਤੇ ਅਗਲੇ ਦਿਨ ਆਪਾਂ ਦੁਖੀ ਕਰੀਏ, ਉਹ ਗੱਲ ਨਹੀਂ ਬਣਦੀ। ਹਰ ਦਿਨ ਖੁਸ਼ ਰਹਿਣ ਸਾਰੇ ਵੀਰ, ਇੱਕ ਦੂਜੇ ਦੇ ਵੈਰ ਵਿਰੋਧ ਅੱਜ ਚੁੱਲ੍ਹੇ ਬਾਹੀਏ ਤੇ ਇਹ ਅੱਗ 'ਚ ਸੁੱਟੀਏ ਤੇ ਨਫ਼ਰਤਾਂ ਨੂੰ ਦੂਰ ਕਰੀਏ ਤੇ ਆਪਣੀਆਂ ਮਾੜੀਆਂ ਆਦਤਾਂ ਨੂੰ ਇਸ ਭੁੱਗੇ 'ਚ ਸੁੱਟ ਕੇ ਤੇ ਆਉਂਦੇ ਜਿਹੜੇ ਸਾਲ ਆ ਆਪਣੇ ਨਸ਼ੇ ਤੋਂ ਬਿਨਾਂ ਗੁਜ਼ਾਰੋ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਹੈਪੀ ਲੋਹੜੀ।
ਹੈਪੀ ਲੋਹੜੀ।
ਚਲੋ ਜੀ, ਸਾਰੇ ਵੀਰ ਏਦਾਂ ਹੀ ਤਿਉਹਾਰ ਮਨਾਉਂਦੇ। ਹਾਂਜੀ। ਦੇਖੋ, ਮੈਂ ਹੁਣ ਛੋਟੀ ਜਿਹੀ ਆ, ਇੱਧਰ ਆ। ਹੁਣ ਤੁਸੀਂ ਕਹਿੰਦੇ ਜੇ, ਇੱਧਰ ਆ ਜਾ, ਆ ਜਾ, ਕੋਈ ਨਹੀਂ, ਇਹ 'ਚ ਕੋਈ ਸ਼ਰਮ ਨਹੀਂ। ਹਰ ਵੀਰ ਇਹ ਪਿਛਲੀ ਲੋਹੜੀ ਤੇ ਵੀ ਮੇਰੇ ਕੋਲ ਹੀ, ਐਰਕੀ ਫੇਰ ਇਹਨੂੰ ਟਾਈਮ ਹੋ ਗਿਆ, ਸਾਡੇ ਕੋਲ ਫੇਰ ਆਇਆ। ਕਹਿਣ ਦਾ ਮਤਲਬ ਇਹ ਆ ਵੀ ਕੋਈ ਨਾ ਕੋਈ ਚਿਹਰਾ ਫੇਰ ਮੁੜ ਆ ਗਿਆ। ਇਹਨੂੰ ਪੁੱਛੋ ਵੀ ਪਹਿਲਾਂ ਵੀ ਤੇ ਮੈਂ ਇਹਨੂੰ ਕਿਹਾ ਸੀ ਨਾ ਵੀ ਲੋਹੜੀ ਘਰੇ ਮਨਾਉਣੀ, ਤੇ ਜੇ ਇਹਨੇ ਨਸ਼ਾ ਕੀਤਾ ਤੇ ਫੇਰ ਆਣ ਕੇ ਬੈਠਾ। ਹੁਣ ਤੁਹਾਡੇ ਵੀ ਚਿਹਰੇ ਕੈਦ ਕਰ ਲਏ ਮੈਂ, ਵੀ ਮੈਨੂੰ ਅਗਲੀ ਲੋਹੜੀ ਤੇ ਜਾਂ ਕੋਈ ਹੋਰ ਦਿਨ ਤਿਉਹਾਰ ਤੇ ਮੈਨੂੰ ਇੱਥੇ ਨਜ਼ਰ ਨਾ ਆਇਓ, ਠੀਕ ਆ? ਬਾ ਇਹ ਗੱਲ ਯਾਦ ਰੱਖਿਓ ਤੇ ਚੰਗੀ ਸੋਚ ਲੈ ਕੇ ਜਾਇਓ, ਜਿੰਨਾ ਤੁਹਾਡੇ ਪਰਿਵਾਰ ਹਮੇਸ਼ਾ ਖੁਸ਼ ਰਹਿਣ। ਠੀਕ ਆ ਬਾਈ? ਹੁਣ ਆਹ ਮਹਾਰਾਜ ਦਾ ਨਾਮ ਲੈ ਤੇ ਹੁਣ ਨਾ ਗਾਂਹ ਕਰੋ, ਠੀਕ ਆ? ਚਲੋ। ਠੀਕ ਆ ਜੀ, ਸਾਰੇ ਪਰਿਵਾਰਾਂ ਨੂੰ ਸਾਡੇ ਇਸ ਪਰਿਵਾਰ ਵੱਲੋਂ, ਕੁੱਲ ਦੁਨੀਆ ਨੂੰ ਤੇ ਪੰਜਾਬ 'ਚ ਵਸਦੇ ਪੰਜਾਬੀਆਂ ਨੂੰ, ਮੈਂ ਮਾਘੀ ਕਹਿਣਾ ਸੀ ਨਾਲ, ਲੋਹੜੀ ਦੀਆਂ ਤੇ ਮਾਘੀ ਦੀਆਂ ਵੀ ਲੱਖ ਲੱਖ ਮੁਬਾਰਕਾਂ ਸਾਡੇ ਵੱਲੋਂ।